ਕਦੀ ਕਦੀ ਗੋਦੀ ਚੱਕਦੇ ਸੀ ਕਲਗੀਆਂ ਵਾਲੇ ਤੇ ਕਦੀ ਕਦੀ ਲਾਡ ਲਡਾਉਂਦੇ ਸੀ, ਪਰ ਫਤਿਹ ਸਿੰਘ ਨੂੰ, ਜੋਰਾਵਰ ਸਿੰਘ ਤੇ ਫਤਿਹ ਸਿੰਘ ਨੂੰ ਅਜੀਤ ਸਿੰਘ ਤੇ ਜੁਝਾਰ ਸਿੰਘ ਬਹੁਤ ਖਿਡਾਉਂਦੇ, ਲਾਡ ਲਾਉਂਦੇ, ਘੋੜ ਸਵਾਰੀ ਕਰਦੇ। ਜਿਵੇਂ ਤੁਹਾਡੇ ਬੱਚੇ ਕਹਿੰਦੇ ਮੋਟਰਸਾਈਕਲ ਤੇ ਬਹਾ ਲੈ, ਟਰੈਕਟਰ ਤੇ ਬਹਾ ਲੈ, ਗੱਡੀ 'ਚ ਬਹਾ ਲੈ। ਕਹਿੰਦੇ ਬਾਬਾ ਅਜੀਤ ਸਿੰਘ ਨੂੰ ਫਤਿਹ ਸਿੰਘ ਕਹਿੰਦਾ ਹੁੰਦਾ ਸੀ, ਮੈਨੂੰ ਘੋੜੇ ਤੇ ਬਹਾ। ਉਹਨੂੰ ਗੇੜਾ ਕਢਾ ਕੇ ਲਿਆਉਂਦਾ ਸੀ ਅਜੀਤ ਸਿੰਘ। ਤੇ ਅੱਜ ਆਖਰੀ ਰਾਤ ਹੋਣ ਕਰਕੇ ਬੱਚੇ ਕਹਿੰਦੇ ਐ ਕਿ ਅੱਜ ਸਾਨੂੰ ਆਪਣੇ ਵੀਰਾਂ ਦੀ ਯਾਦ ਬੜੀ ਆਉਂਦੀ। ਮਾਂ ਆ ਸੁਣੋ।
ਕੱਲ ਸਭਾ ਚ ਪੇਸ਼ੀਆਂ ਆਖਰੀ ਨੇ, ਨਾਲ ਪਿਤਾ ਦੇ ਸੌਣ ਨੂੰ ਜੀ ਕਰਦਾ। ਕੱਲ ਸਭਾ ਚ ਪੇਸ਼ੀਆਂ ਆਖਰੀ ਨੇ,
ਆ
ਨਾਲ ਪਿਤਾ ਦੇ ਸੌਣ ਨੂੰ ਜੀ ਕਰਦਾ। ਦਾਦੀ ਅੰਮੀਏ ਵੱਡਿਆਂ ਵੀਰਿਆਂ ਨੂੰ
ਆ
ਗਲਵੱਕੜੀ ਪਾਉਣ ਨੂੰ ਜੀ ਕਰਦਾ। ਦਾਦੀ ਅੰਮੀਏ ਵੱਡਿਆਂ ਵੀਰਿਆਂ ਨੂੰ ਗਲਵੱਕੜੀ ਪਾਉਣ ਨੂੰ ਜੀ ਕਰਦਾ।
ਇਹ ਸੱਚੀ ਹੁੰਦਾ ਹੈ, ਮਾਂ ਨਾ ਹੋਵੇ, ਪਿਓ ਨਾ ਹੋਵੇ, ਜਦੋਂ ਦੂਰ ਚਲੇ ਜਾਣ ਨਾ, ਫਿਰ ਗਲਵੱਕੜੀ ਪਾਉਣ ਨੂੰ ਜੀ ਕਰਦਾ। ਪਿਓ ਮਰ ਜਾਏ, ਮਾਂ ਮਰ ਜਾਏ, ਜਾਂ ਕੋਈ ਦੁਨੀਆ ਚੋਂ ਦਾਦਾ ਜੀ ਯਾਦ ਆ ਜਾਏ, ਕਦੇ ਕਦੇ ਜੀ ਕਰਦਾ ਗਲਵੱਕੜੀ ਪਾਈਏ। ਅਹਿਸਾਸ ਹੈ ਗੁਰਮੁਖੋ, ਫੀਲ ਹੈ। ਕੀ ਕਰੀਏ, ਰਹਿ ਨਹੀਂ ਹੁੰਦਾ। ਮੈਂ ਪਿੱਛੇ ਜੇ ਇੱਕ ਪ੍ਰਚਾਰਕ ਨੂੰ ਸੁਣਦਾ ਸੀ, ਕਹਿੰਦੇ ਸਟੇਜ ਤੇ ਪ੍ਰਚਾਰਕ ਰੋਂਦੇ ਐ, ਚੜ੍ਹਦੀ ਕਲਾ। ਚੜ੍ਹਦੀ ਕਲਾ ਸਿੱਖਾਂ ਦੀ ਕੋਈ ਨਹੀਂ ਖਤਮ ਕਰਨ ਲੱਗਾ, ਇਹ ਤੇ ਚੜ੍ਹਦੀ ਕਲਾ 'ਚ ਸਦਾ ਹੀ ਰਹਿੰਦੇ ਐ। ਇਹ ਤੇ ਪਿਆਰ ਜਗਾਉਣ ਦੀ ਲੋੜ ਐ। ਚੜ੍ਹਦੀ ਕਲਾ 'ਚ ਤੇ ਬਥੇਰੇ ਆ, ਕਾਇਮ ਤੇ ਬਥੇਰੇ ਆ, ਲੜਨ ਮਰਨ ਲਈ ਤੇ ਸਦਾ ਹੀ ਤਿਆਰ ਆ, ਜਗਾਉਣ ਦੀ ਤੇ ਪ੍ਰੇਮ ਲੋੜ ਹੈ ਨਾ। ਘਾਟ ਸਾਡੇ 'ਚ ਇਮੋਸ਼ਨ ਪ੍ਰੇਮ ਦੀ ਹੈ।
ਕੰਮ ਹੈ ਪ੍ਰਚਾਰਕਾਂ ਦਾ, ਲੜਨ ਮਰਨ ਵਾਲੇ ਤੇ ਹੈਗੇ ਹੀ ਆ। ਅੱਜ ਲੋੜ ਪਿਆਰ ਜਗਾਉਣ ਦੀ ਹੈ ਕਿ ਮਨ ਪਿਆਰ ਦਾ ਭਰੇ, ਪਿਆਰ ਦੇ ਵਿੱਚੋਂ ਸਿੱਖੀ ਨਿਕਲੇ, ਸਿੱਖੀ ਪਿਆਰ ਚੋਂ ਨਿਕਲੇ। ਤੇ ਕਰੀਏ ਕੀ, ਇਹ ਅਹਿਸਾਸ ਨੇ, ਇਹ ਫੀਲ ਹੈ, ਇਹ ਇਮੋਸ਼ਨ ਹੈ। ਜੇ ਨਹੀਂ ਤੇ ਅਸੀਂ ਬੰਦੇ ਹੀ ਕਾਹਦੇ ਹੋਏ? ਇਹ ਇਮੋਸ਼ਨ ਹੋਣੇ ਚਾਹੀਦੇ ਹੈ। ਜਿਨ੍ਹਾਂ ਦੇ ਨਹੀਂ ਜਾਗਦੇ, ਜਗਾਓ। ਇਹ ਇਮੋਸ਼ਨ ਹੋਣੇ ਚਾਹੀਦੇ ਹੈ। ਲਓ ਪੜੋ।
ਤੁਰਨ ਲੱਗੇ ਤਾਂ ਕਿਲੇ ਤੋਂ ਆਖਦੇ ਸੀ,
ਹਾਂ, ਪੜੋ।
ਤੁਰਨ ਲੱਗੇ ਤਾਂ ਕਿਲੇ ਤੋਂ ਆਖਦੇ ਸੀ, ਵੀਰ ਆਉਣਗੇ ਮਗਰ ਜ਼ਰੂਰ ਸਾਡੇ।
ਹਾਂ
ਮਾਰ ਉੱਠ ਕੇ ਜਰਾ ਨਜ਼ਰ ਉੱਚੀ,
ਹਾਂ
ਕਿਤੇ ਦਿਸਣ ਜੇ ਪਿਤਾ ਹਜੂਰ ਸਾਡੇ।
ਹਾਂ,
ਸੀਨੇ ਲੱਗ ਕੇ ਸੱਚੀਓ ਸ਼ਹਿਨਸ਼ਾਹ ਦੇ, ਬੜਾ ਨਿੱਘ ਹੰਢਾਉਣ ਨੂੰ ਜੀ ਕਰਦਾ।
ਗੁਰੂ ਗੋਬਿੰਦ ਸਿੰਘ ਦੇ ਸੀਨੇ ਲੱਗਣ ਨੂੰ ਆ ਪਿੱਛੇ ਫੋਟੋ ਲੱਗੀ ਹੈ। ਫਤਿਹ ਸਿੰਘ ਕਹਿੰਦਾ ਮੇਰਾ ਜੱਫੀ ਪਾਉਣ ਨੂੰ ਆਪਣੇ ਪਿਤਾ ਨੂੰ ਜੀ ਕਰਦਾ ਹੈ, ਕੱਲ ਅਸੀਂ ਚਲੇ ਜਾਣਾ। ਆਪਣੇ ਪਿਤਾ ਦੇ ਸੀਨੇ ਲੱਗਣ ਨੂੰ ਜੀ ਕਰਦਾ ਹੈ। ਹਾਂ,
ਸੀਨੇ ਲੱਗ ਕੇ ਸੱਚੀਓ ਸ਼ਹਿਨਸ਼ਾਹ ਦੇ,
ਵਾਹ ਵਾਹ ਵਾਹ,
ਬੜਾ ਨਿੱਘ ਹੰਢਾਉਣ ਨੂੰ ਜੀ ਕਰਦਾ। ਦਾਦੀ ਅੰਮੀਏ ਵੱਡਿਆਂ ਵੀਰਿਆਂ ਨੂੰ, ਗਲਵੱਕੜੀ ਨੂੰ ਜੀ ਕਰਦਾ। ਚੰਗਾ ਭਲਾ ਹੈ ਪਤਾ ਅਜੀਤ ਜੀ ਨੂੰ,
ਕਹਿੰਦੇ ਅਜੀਤ ਨੂੰ ਪਤਾ ਤੇ ਹੈ ਵੱਡੇ ਨੂੰ ਕੀ
ਫਤਿਹ ਸਿੰਘ ਨੂੰ ਨੀਂਦ ਨਹੀਂ ਆਈ ਹੋਣੀ।
ਹਾਂ,
ਬੈਠੇ ਬਿਨਾ ਦਸ਼ਮੇਸ਼ ਦੀ ਗੋਦ ਅੰਦਰ,
ਵਾਹ ਵਾਹ ਵਾਹ,
ਜੋਰਾਵਰ ਨੇ ਚੂਰੀ ਨਹੀਂ ਖਾਈ ਹੋਣੀ। ਉਹਨਾਂ ਨਾਲ ਸ਼ਰਾਰਤਾਂ ਫੇਰ ਕਰਕੇ ਅੱਜ ਹੱਸਣ ਹਸਾਉਣ ਨੂੰ ਜੀ ਕਰਦਾ। ਦਾਦੀ ਅੰਮੀਏ ਵੱਡਿਆਂ ਵੀਰਿਆਂ ਨੂੰ ਗਲਵੱਕੜੀ ਪਾਉਣ ਨੂੰ ਜੀ ਕਰਦਾ।
ਸੁਣੋ
ਸੁਬਹ ਤੱਕ ਉਡੀਕਦੇ ਜਾਗ ਕੇ ਹਾਂ,
ਸੁਣ ਲਿਓ, ਕਹਿੰਦੇ ਸਵੇਰ ਤੱਕ ਵੇਟ ਕਰਦੇ ਆ।
ਨਾ ਉਹ ਫਿਰ ਵੀ ਆਏ ਤਾਂ ਰੁੱਸ ਜਾਣਾ। ਕਿਸੇ ਵੱਡੀ ਸਰਹੱਦ ਦੀ ਕੰਧ ਓਲੇ ਅਸੀਂ ਦੋਵਾਂ ਨੇ ਅੰਮੀਏ ਲੁਕ ਜਾਣਾ। ਭਾਈਆਂ ਬਿਨ ਨਹੀਂ ਲੱਗਦੇ ਸ਼ਗਨ ਚੰਗੇ,
ਵਾਹ,
ਨਾ ਹੀ ਸਿਹਰੇ ਸਜਾਉਣ ਨੂੰ ਜੀ ਕਰਦਾ। ਦਾਦੀ ਅੰਮੀਏ ਵੱਡਿਆਂ ਵੀਰਿਆਂ ਨੂੰ ਗਲਵੱਕੜੀ ਪਾਉਣ ਨੂੰ ਜੀ ਕਰਦਾ। ਦਾਦੀ ਅੰਮੀਏ ਵੱਡਿਆਂ ਵੀਰਿਆਂ ਨੂੰ ਗਲਵੱਕੜੀ ਪਾਉਣ ਨੂੰ ਜੀ ਕਰਦਾ। ਤੁਰ ਆਉਂਦੇ ਸਿਪਾਹੀ ਨੇ ਉੱਠ ਮਾਏ, ਕਾਹਲੀ ਕਰਨੀ ਏ ਉਹਨਾਂ ਲੈ ਜਾਣ ਲੱਗੇ। ਨਾਲ ਰੀਝਾਂ ਦੇ ਕਲਗੀਆਂ ਟੰਗ ਮੱਥੇ, ਵੱਡੀ ਗੋਬਿੰਦ ਦੇ ਪੁੱਤਾਂ ਦੀ ਸ਼ਾਨ ਲੱਗੇ। ਹੱਦ ਹੋਈ ਨਿਰਵੈਰ ਛੋਟੀ ਉਮਰ ਕੀ ਦਾ, ਵਿੱਚ ਨੀਹਾਂ ਖਲੋਣ ਨੂੰ ਜੀ ਕਰਦਾ। ਦਾਦੀ ਅੰਮੀਏ ਵੱਡਿਆਂ ਵੀਰਿਆਂ ਨੂੰ ਗਲਵੱਕੜੀ ਪਾਉਣ ਨੂੰ ਜੀ ਕਰਦਾ।
ਅੱਜ ਸਾਰੀ ਰਾਤ ਛੱਬੀ ਦੀ, ਬਾਰਾਂ ਪੋਹ ਦੀ ਲੰਘੀ ਤੇ ਮਾਤਾ ਜੀ ਏਦਾਂ ਘੁੱਟ ਕੇ ਨਾਲ ਇਹੀ ਸਾਰੀ ਰਾਤ ਸਮਝਾਉਂਦੇ ਰਹੇ। ਸਾਰਾ ਇਤਿਹਾਸ ਜੋ ਬਚਪਨ ਤੋਂ ਸੁਣਾਇਆ ਸੀ ਦੁਹਰਾਇਆ ਤੇ ਸਵੇਰ ਹੋਈ, ਸਿਪਾਹੀ ਫੇਰ ਲੈਣ ਆ ਗਏ। ਤੇ ਜਦੋਂ ਸਿਪਾਹੀ ਲੈਣ ਆਏ, ਮਾਤਾ ਜੀ ਅੱਜ ਕਚਹਿਰੀ ਲੱਗਣੀ ਹੈ ਤੇ ਅਸੀਂ ਹੁਣ ਖੜੇ ਆਂ ਤੇ ਤਿਆਰ ਕਰੋ ਬੱਚਿਆਂ ਨੂੰ। ਪੰਦਰਾਂ ਮਿੰਟ ਅੱਧਾ ਘੰਟਾ ਸਿਪਾਹੀ ਖੜੇ ਰਹਿੰਦੇ ਸੀ ਤੇ ਅੱਜ ਮਾਤਾ ਜੀ ਨੇ ਆਪਣੇ ਬੱਚਿਆਂ ਨੂੰ ਥੋੜਾ ਜਿਹਾ ਪਾਣੀ ਲੈ ਕੇ ਮੂੰਹ ਧੁਆਇਆ। ਮੂੰਹ ਧਵਾ ਕੇ जाने से पहले आओ गले से लगा तो लूं। ਜੋਗੀ ਅੱਲਾ ਯਾਰ ਖਾਨ ਲਿਖਦਾ ਹੈ, जाने से पहले आओ गले से लगा तो लूं, केसों में कंघी कर दूं जरा मुंह धुला तो लूं, प्यारे सरों पे नन्ही सी कलगी सजा तो लूं, मरने से पहले तुमको दूल्हा बना तो लूं। ਮਾਤਾ ਜੀ ਕਹਿੰਦੇ ਮੈਂ ਸਜਾ ਤੇ ਲਵਾਂ ਮਾੜਾ ਜਿਹਾ ਆਪਣੇ ਪੁੱਤ ਨੂੰ। ਤੇ ਉਸ ਵੇਲੇ ਫਿਰ ਮਾਤਾ ਗੁਜਰ ਕੌਰ ਯਾਦ ਕਰਦੇ ਐ, ਤੁਰਨ ਲੱਗੇ, ਤੁਰ ਪਏ ਦੋਵੇਂ ਲਾਡਲੇ ਜਦ ਫਤਿਹ ਬੁਲਾ ਕੇ, ਵਾਰ ਆਖਰੀ ਮਾਂ ਦੇ ਚਰਨੀ ਹੱਥ ਲਾ ਕੇ, ਬੂਹੇ ਵਿੱਚੋਂ ਪਰਤ ਕੇ ਬੋਲੇ ਮੁਸਕਾ ਕੇ, ਮਾਂ ਉਡੀਕਾਂਗੇ ਅਸੀਂ ਸੱਚਖੰਡ ਵਿੱਚ ਜਾ ਕੇ, ਪਰ ਨਾ ਆਉਣਾ ਤੁਸਾਂ ਨੇ ਬਹੁਤੀ ਦੇਰ ਲਗਾ ਕੇ, ਥੱਕ ਨਾ ਜਾਈਏ ਅੰਮੀਏ ਅਸੀਂ ਔਸੀਆਂ ਪਾ ਕੇ, ਸਾਡਾ ਜੀ ਨਹੀਂ ਲੱਗਣਾ ਮਾਂ ਛੇਤੀ ਆਉਣਾ, ਨਹੀਂ ਤਾਂ ਰੁੱਸ ਪਊ ਫਤਿਹ ਸਿੰਘ ਤੈਨੂੰ ਪਊ ਮਨਾਉਣਾ, ਤੇਰਾ ਜੀ ਪਰਚਾਉਣ ਵਾਲਾ ਫਤਿਹ ਸਿੰਘ ਰੁੱਸ ਜਾਏਗਾ। ਤੇ ਮਾਂ ਕਹਿੰਦੀ ਚੱਲੋ ਮੇਰੇ ਹੀਰਿਓ ਮੈਂ ਮਗਰੇ ਆਵਾਂ, ਪੁੱਤਾਂ ਪਿੱਛੋਂ ਜਿਉਂਦੀਆਂ ਕਦ ਸੁਣੀਆਂ ਮਾਵਾਂ। ਵੇ ਚੱਲੋ ਮੇਰੇ ਹੀਰਿਓ ਮੈਂ ਮਗਰੇ ਆਵਾਂ, ਪੁੱਤਾਂ ਪਿੱਛੋਂ ਜਿਉਂਦੀਆਂ ਕਦ ਸੁਣੀਆਂ ਮਾਵਾਂ, ਪੁੱਤਰਾਂ ਦੁਆਲੇ ਰਾਮ ਘਰ ਰਾਮ ਕਾਰ ਮਾਵਾਂ ਦੀਆਂ ਬਾਹਾਂ, ਮਾਂ ਪੁੱਤਰਾਂ ਦੀ ਸਾਂਝ ਜਿਉਂ ਚਾਨਣ ਪਰਛਾਵਾਂ, ਜਿੱਧਰ ਉੱਡਦੇ ਹੰਸ ਉਧਰੇ ਜਾਂਦੀਆਂ ਛਾਵਾਂ, ਤੋਰ ਘਰ ਦੀਆਂ ਰੌਣਕਾਂ ਮੈਂ ਸੁਰਗ ਵਸਾਵਾਂ। ਮੈਂ ਅੱਜ ਰੌਣਕ ਤੋਰਨ ਲੱਗੀ ਆਂ ਆਪਣੇ ਘਰ ਦੀ। ਤੇ ਮਾਤਾ ਗੁਜਰ ਕੌਰ ਜੀ ਜਦੋਂ ਤੋਰਨ ਲੱਗੇ ਐ, ਉਸ ਵੇਲੇ ਕਹਿੰਦੇ ਨੀ ਜੀਤਾ ਵੇਲਾ ਸ਼ਗਨਾਂ ਦਾ।
ਗੀਤ ਰਲ ਕੇ ਘੋੜੀਆਂ ਦੇ ਗਾਉਣੇ।
ਇਹ ਗੱਲ ਪੱਕੀ ਐ, ਇਹ ਗੱਲ ਪੱਕੀ ਐ। ਸਾਡੇ ਘਰ ਦਾ ਵਿਛੜਿਆ ਜੀ, ਸਾਡੀ ਮਾਂ, ਸਾਡਾ ਪਿਓ, ਸਾਡੀ ਭੈਣ, ਸਾਡਾ ਭਰਾ, ਜਿੱਦਣ ਵਿਆਹ ਹੁੰਦਾ ਹੈ ਜਾਂ ਖੁਸ਼ੀ ਜਾਂ ਗਮੀ, ਉਦਣ ਜ਼ਰੂਰ ਯਾਦ ਕਰਦੇ ਆ। ਅੱਜ ਉਹ ਹੁੰਦਾ, ਅੱਜ ਫਲਾਣਾ ਹੁੰਦਾ, ਅਸੀਂ ਐ ਕਰਦੇ, ਅੱਜ ਆਹ ਹੁੰਦਾ ਐ ਕਰਦੇ। ਤੇ ਮਾਤਾ ਗੁਜਰ ਕੌਰ ਜੀ ਜਦੋਂ ਤੋਰਨ ਲੱਗੇ ਲਾਲਾ ਨੂੰ, ਉਦੋਂ ਮਾਤਾ ਜੀ ਜੀਤਾ ਨੂੰ ਯਾਦ ਕਰਦੇ ਨੇ, ਆ ਜਾ ਜੀਤਾ ਰਾਣੀਏ ਲੈ ਮਿੰਟ ਉਧਾਰੇ। ਮੇਰੀ ਨੂੰਹ ਨੂੰ ਯਾਦ ਕਰਦੇ।